ਤੁਸੀਂ ਦੇਖ ਰਹੇ ਜੀ Border Bhatti News, ਮਾਇਆ ਮੋਰਲ ਭੱਟੀ। ਇਸ ਵੇਲੇ ਮੌਜੂਦ ਹਾਂ ਜੀ ਡੇਰਾ ਬਾਬਾ ਨਾਨਕ ਗੁਰਦੁਆਰਾ ਸ੍ਰੀ ਦਰਬਾਰ ਸਾਹਿਬ। ਫਰੀਦਾਬਾਦ ਤੋਂ ਸਿੱਖ ਸੰਗਤਾਂ ਰਾਸ਼ਨ ਲੈ ਕੇ ਪਹੁੰਚੀਆਂ ਨੇ ਡੇਰਾ ਬਾਬਾ ਨਾਨਕ ਦੇ ਹੜ੍ਹ ਇਲਾਕੇ ਦੇ ਜਿਹੜੇ ਪ੍ਰਭਾਵਿਤ ਹੋਏ ਨੇ ਉਹਨਾਂ ਵਾਸਤੇ। ਫਰੀਦਾਬਾਦ ਤੋਂ ਸਾਡੇ ਨਾਲ ਜੁੜ ਚੁੱਕੇ ਨੇ, ਆਓ ਗੱਲਬਾਤ ਕਰਦੇ ਹਾਂ ਕਿ ਉਹ ਇਸ ਬਾਰੇ ਕੀ ਕਹਿਣਾ ਚਾਹੁੰਦੇ। ਨਾਲ ਹੀ ਇਸ ਵੇਲੇ ਸਾਡੇ ਨਾਲ ਸੁੱਚਾ ਸਿੰਘ ਜੀ ਲੰਗਾਹ ਵੀ, ਉਹ ਵੀ ਮੌਜੂਦ ਨੇ, ਆਓ ਗੱਲਬਾਤ ਕਰਦੇ ਹਾਂ ਜੀ।
Let us go. Let us go.
Jaswinder Singh. Waheguru ji ਕੀ ਫਤਿਹ। ਮੇਰਾ ਨਾਮ ਸਰਦਾਰ ਰਵਿੰਦਰ ਸਿੰਘ ਰਾਣਾ ਹੈ। ਮੈਂ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਫਰੀਦਾਬਾਦ ਤੋਂ ਮੈਂਬਰ ਹੈਗਾ ਔਰ ਫਰੀਦਾਬਾਦ ਸਰਬ ਗੁਰਦੁਆਰਾ ਕਮੇਟੀ, ਸਾਡੇ ਇੱਕ ਸੌ ਤੀਹ ਗੁਰਦੁਆਰੇ ਫਰੀਦਾਬਾਦ ਦੇ ਅੰਦਰ, ਪਲਵਲ ਤੇ ਨੂਚ, ਉਹਨਾਂ ਨੇ ਸਾਰੇ ਮਿਲ ਕੇ ਅਸੀਂ ਮੀਟਿੰਗ ਕੀਤੀ ਹੈ ਕਿ ਜੋ ਹੜ੍ਹ ਆਇਆ, ਜੋ ਬਰਬਾਦੀ ਹੋਈ ਹੈ ਪੰਜਾਬ 'ਚ, ਬਰਬਾਦੀ ਕੀਤੀ ਗਈ ਹੈ ਜੋ, ਔਰ ਤੁਹਾਡੇ ਚੈਨਲ ਮਾਈ ਸਭ ਸਭ ਨੂੰ ਪਤਾ ਚੱਲ ਰਿਹਾ ਕਿ ਕਿਵੇਂ ਬਾੜ ਹੜ੍ਹ ਆਇਆ, ਕਿਵੇਂ ਬਾੜ ਕੀਤੀ ਗਈ ਹੈ। ਉਸ ਕਰਕੇ ਅਸੀਂ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਹਾਂ ਫਰੀਦਾਬਾਦ ਦੀ ਸੰਗਤ ਵੱਲੋਂ ਅਸੀਂ ਦੋ ਟਰੱਕ ਰਾਸ਼ਨ ਕੱਲ੍ਹ ਲੈ ਕੇ ਆਏ ਸੀ ਔਰ ਉਹਦੇ ਵਿੱਚ ਦਵਾਈਆਂ ਵੀ ਹੈਗੇ, ਕੱਪੜੇ ਹੈ, ਪਾਣੀ ਹੈ, ਆਟਾ ਹੈ, ਨੂਨ ਹੈ, ਬਿਸਕੁਟ ਹੈਗੇ ਨੇ, ਸੈਨੀਟਰੀ ਪੈਡਸ ਹੈਗੇ ਨੇ ਬੀਬੀਆਂ ਵਾਸਤੇ, ਪਾਣੀ ਦੀ ਬੋਤਲਾਂ, ਕੈਂਡਲਸ, ਬੜਾ ਕੁਛ ਹੈਗਾ। ਔਰ ਲੰਗਾਹ ਸਾਹਿਬ ਸਾਡੇ ਵੱਡੇ ਭਰਾ ਨੇ, ਸਾਡੇ ਮਿ- ਮਿੱਤਰਾਂ ਦਾ ਦਿਲ ਸੀ ਕਿ ਅਸੀਂ ਡੇਰਾ ਬਾਬਾ ਨਾਨਕ ਜਾਵਾਂਗੇ ਪਹਿਲੇ, ਤੇ ਫਿਰ ਮੇਰੀ ਲੰਗਾਹ ਸਾਹਿਬ ਨਾਲ ਗੱਲ ਹੋਈ ਹੈ ਤੇ ਉਹਨੇ ਕਿਹਾ ਜਦੋਂ ਮਰਜ਼ੀ ਆ ਜਾਓ ਰਾਣਾ ਜੀ। ਤੇ ਅਸੀਂ ਸਾਰੇ ਕੱਲ੍ਹ ਰਾਤੀ ਆਏ ਸੀ ਤੇ ਰਾਤੀ ਦੋ ਵਜੇ ਤੱਕ ਅਸੀਂ ਪੈਕਿੰਗ ਕਰਦੇ ਰਹੇ ਹਾਂ। ਅਸੀਂ ਉਹ ਤੋਂ ਖੁੱਲ੍ਹਾ ਤੁਸੀਂ ਦੇਖਦੇ ਪਏ ਹੋ, ਇਹ ਰਾਸ਼ਨ ਐਵੇਂ ਲੈ ਕੇ ਆਏ ਸੀ, ਇਸ ਜਿਹੜਾ ਪਿਆ ਤੁਸੀਂ ਦੇਖਦੇ ਪਏ ਹੋ। ਕੱਪੜੇ ਵੀ ਹੈਗੇ, ਨਵੇਂ ਨਵੇਂ ਕੱਪੜੇ ਨੇ, ਬੱਚਿਆਂ ਦੀ ਜੁੱਤੀਆਂ ਹੈਗੀਆਂ, ਅ, ਬੀਬੀਆਂ ਦੀ ਜੁੱਤੀਆਂ, ਬਰਸਾਤ ਵਿੱਚ ਪਾਉਣ ਵਾਲੇ ਜੁੱਤੇ ਹੈਗੇ ਨੇ, ਕੰਬਲ ਹੈਗੇ, ਕੰਬਲ ਹੈਗੇ ਨੇ, ਮਤਲਬ ਜੋ ਵੀ ਸਮਾਨ ਹੈ। ਤੁਹਾਨੂੰ ਮੈਂ ਦੱਸਣਾ ਚਾਹੁੰਦਾ ਕਿ ਇਹ ਜੋ ਹਾਲ ਹੋਇਆ ਹੈ, ਔਰ ਇਹ ਛੋਟੇ ਛੋਟੇ ਬੱਚੇ ਸਾਡੇ ਫਰੀਦਾਬਾਦ ਤੋਂ ਬੁਗਨੀਆਂ ਤੋੜ ਕੇ ਪੈਸੇ ਲੈ ਕੇ ਆਏ ਨੇ। ਇੱਕ ਬੱਚੀ ਆਪਣੀ ਕੰਜਕਾਂ ਦੀ ਥਾਲੀ ਲੈ ਕੇ ਆਈ ਹੈ, ਆਪਣੇ ਜਿ- ਜਿਸ ਬੋਤਲ ਦੁੱਧ ਪੀਤਾ ਉਹਨੇ ਉਹ ਲੈ ਕੇ ਆਏ, ਜਿਸ ਜਿਸ ਅ, ਖੇਡਾਂ ਖੇਡੀ ਜਿਹਦੇ ਨਾਲ ਬੈਟ, ਬੱਲਾ, ਬਾਲ, ਉਹ ਬੱਚੇ ਲੈ ਕੇ ਆਏ ਨੇ। ਇੱਕ ਸੌ ਵੀਹ ਰੁਪਏ ਦੇ ਕੇ ਗਈ ਹੈ ਕਿ ਅੰਕਲ ਜੀ, ਇਹ ਹਮਾਰੀ ਸੇਵਾ ਨਾ ਭਾਈ ਹਮਾਰੇ ਭਾਈ ਕੋ ਪਹੁੰਚਾ ਦੇਣਾ।
ਤੇ ਇਹ ਬਾਬਾ ਜੀ ਦੀ ਕਿਰਪਾ ਹੈਗੀ ਹੈ ਪੰਜਾਬ ਤੇ। ਮਗਰ ਜਦੋਂ ਵੀ ਅਸੀਂ ਜਦੋਂ ਵੀ ਸਿੱਖ ਪੈਦਾ ਹੋਏ ਨੇ, ਜਦੋਂ ਦੇ ਉਦੋਂ ਵਕਤ ਦੀ ਸਰਕਾਰ ਜਿਹੜੀ ਹੈ ਨਾ, ਉਹਨਾਂ ਨੂੰ ਜੋ ਬਣਦਾ ਹੱਕ ਨਹੀਂ ਦਿੱਤਾ ਉਹਨਾਂ ਨੇ। ਸਾਡੇ ਵਾਸਤੇ ਕੋਨੂੰ ਦੂਜੇ ਨੇ। ਅਗਰ ਇਹੀ ਬਾੜ ਕਿਸੇ ਹੋਰ ਸਟੇਟ 'ਚ ਆਂਦੀ ਤੇ ਸਾਡੇ ਪ੍ਰਧਾਨ ਮੰਤਰੀ ਪਤਾ ਕਿੰਨਾ ਕਿੰਨਾ ਕਹਿ ਦਿੰਦਾ। ਤੁਸੀਂ ਦੇਖਦੇ ਹੋ, ਜਦੋਂ ਪ- ਬਿਹਾਰ ਜਾਂਦਾ ਉਦੋਂ ਸੱਠ ਹਜ਼ਾਰ ਕਰੋੜ, ਸੱਤਰ ਹਜ਼ਾਰ ਕਰੋੜ ਦੇ ਦੂੰ, ਅੱਸੀ ਹਜ਼ਾਰ ਕਰੋੜ ਦੇ ਦੂੰ, ਸਵਾ ਸੌ ਕਰੋੜ ਦੇ ਦੂੰ, ਤੇ ਸਾਡੇ ਵੇਲੇ ਪਤਾ ਨਹੀਂ ਕੀ ਹੈ, ਸੱਪ ਸੁੰਘ ਗਿਆ, ਬੋਲਿਆ ਨਹੀਂ ਇੱਕ ਵਰਡ। ਇਹ ਤੇ ਮੈਂ ਧੰਨਵਾਦ ਕਰਨਾ ਚਾਹੁੰਦਾ ਸੁਖਬੀਰ ਸਿੰਘ ਬਾਦਲ ਜੀ ਦਾ, ਜਿਹੜੀ ਇੰਨੀ ਸੇਵਾ ਕਰਦੇ ਪਏ ਨੇ। ਅੱਜ ਸਮਝ ਆ ਗਈ ਹੈ। ਕੱਲ ਵੀ ਸਾਨੂੰ ਪਤਾ ਚੱਲਿਆ ਇੱਥੋਂ ਇਲਾਕੇ ਚੋਂ ਸੇਵਾ ਦੇਖਦੇ ਹੋਏ ਆ, ਇੰਨੀ ਸੇਵਾ ਹੋਰ ਕੋਈ ਨਹੀਂ ਕਰ ਰਿਹਾ। ਐਵੇਂ ਲੱਗਦਾ ਪਿਆ ਕਿ ਜਿਵੇਂ ਸਰਕਾਰ ਅਕਾਲੀ ਦਲ ਦੀ ਹੈ ਤੇ ਬਾਦਲ ਸਾਹਿਬ ਸਾਡੇ ਮੁੱਖ ਮੰਤਰੀ ਨੇ, ਉਹ ਕੰਮ ਕਰੀਏ, ਮੁੱਖ ਮੰਤਰੀ ਕਰਨਾ ਚਾਹੀਦਾ ਸੀ। ਉਹ ਪ੍ਰੈਸ ਕਾਨਫਰੰਸ ਕਰ ਰਹੇ ਨੇ, ਉਹ ਹਲਾਸ਼ੇਰੀ ਦੇ ਰਹੇ ਨੇ ਕਿ ਜਿਸ ਖੇਤ ਵਿੱਚ ਰੇਤਾ ਆ ਗਈ ਉਹ ਰੇਤ ਹੈ। ਮੁੱਖ ਮੰਤਰੀ ਨੇ ਬਾਅਦ ਚ ਕਿਹਾ, ਬਾਦਲ ਸਾਹਿਬ ਨੇ ਕਿਹਾ ਕਿ ਵੀ ਇਹ ਖੁੱਲ ਕੇ ਜਿਹੜੇ ਕੇਸ ਕਰਨਾ ਮੇਰੇ ਤੇ ਕਰੋ। ਤੇ ਅਸੀਂ ਸੇਵਾ ਲੈ ਕੇ ਆਏ ਹਾਂ ਔਰ ਆਂਦੇ ਰਹਾਂਗੇ। ਅਸੀਂ ਆਰਡਰਸ ਕੀਤੇ ਹੋਏ ਨੇ ਸੋਲਰ ਲਾਈਟਸ ਦੀਆਂ, ਕਿਤਾਬਾਂ ਦੀ ਆਰਡਰ ਕੀਤੇ ਨੇ ਬੱਚਿਆਂ ਜਿਹੜਿਆਂ ਦੀ, ਔਰ ਬੜਾ ਕੁਝ ਸੋਚਿਆ। ਇੱਥੇ ਗੁਰਦੁਆਰਾ ਸਾਹਿਬ ਪਤਾ ਚੱਲਿਆ ਸਾਨੂੰ, ਸਾਡੇ ਸਰਵਨ ਸਿੰਘ ਹੈਗੇ ਨੇ ਇੱਕ ਹਜ਼ੂਰੀ ਰਾਗੀ, ਉਹਨਾਂ ਕਿਹਾ ਜੀ ਸਾਡੇ ਇਲਾਕੇ 'ਚ ਗੁਰਦੁਆਰਾ ਸਾਹਿਬ। ਇੱਕ ਹੋਰ ਪਤਾ ਚੱਲਿਆ ਜੀ ਉੱਥੇ ਫਸਟ ਫਲੋਰ ਨਹੀਂ ਹੈਗਾ। ਤੇ ਕੱਲ ਰਾਤੀ ਗੱਲ ਹੋਈ ਹੈ ਲੰਗਾਹ ਸਾਹਿਬ ਨਾਲ, ਤੇ ਅਸੀਂ ਫੇਰ ਦੁਬਾਰਾ ਫੇਰ ਆਵਾਂਗੇ। ਇਹ ਅਸੀਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ, ਔਰ ਸਭ ਤੋਂ ਜ਼ਿਆਦਾ ਧੰਨਵਾਦ ਬਾਕੀ ਦੇ ਚੈਨਲ ਤੇ ਦਿਖਾਉਂਦੇ ਨਹੀਂ ਸਾਨੂੰ, ਤੁਸੀਂ ਸੋਸ਼ਲ ਮੀਡੀਆ ਵਾਲੇ ਹੀ ਹੋ ਜਿਹੜੇ ਸਭ ਦੱਸਦੇ ਪਏ ਹੋ। ਸੋਸ਼ਲ ਮੀਡੀਆ ਦੇ ਥਰੂ ਹੀ ਸਾਨੂੰ ਪਤਾ ਚੱਲਿਆ। ਮੇਰੀ ਜਦੋਂ ਵੀ ਗੱਲ ਕਿਸੇ ਨਾਲ ਹੋਈ ਹੈ ਪੰਜਾਬ ਦੇ ਬਾਰੇ, ਜਿਹਦੇ ਨਾਲ ਗੱਲ ਕਰਦਾ ਪਿਆ ਉਹ ਵੀ ਰੋ ਰਿਹਾ ਤੇ ਅਸੀਂ ਵੀ ਰੋ ਰਹੇ ਹਾਂ ਕਿ ਚੜ੍ਹਦੀ ਕਲਾ ਬਾਬੇ ਨੇ ਰੱਖਿਆ ਸਾਰਿਆਂ ਨੂੰ। ਜਿਹੜੇ ਬੰਦੇ ਦਸ ਦਸ ਫੁੱਟ ਦੇ ਪਾਣੀ 'ਚ ਜਿਹਦੇ ਨਾਲ ਘਰ ਰੁੜ ਗਏ, ਸਾਡੇ ਡੰਗਰ ਰੁੜ ਗਏ, ਉਹ ਵੀ ਕਹਿ ਰਹੇ ਬਾਬੇ ਦੀ ਕਿਰਪਾ ਹੈ। ਇਹ ਇਹ ਸਾਡੇ ਇਤਿਹਾਸ- ਸਾਡੇ ਖੂਨ 'ਚ ਹੈ, ਕਿਉਂਕਿ ਜਦੋਂ ਮੰਨੂ ਸਾਡੀ ਦਾਤਰੀ ਮਨ ਅਸੀਂ ਮੰਨੂ ਦੇ ਸੋਏ ਤੇ ਉਹ ਹਾਲ ਹਾਲ ਹੈ। ਤੇ ਸਾਡੀ ਬੀਬੀਆਂ ਬੱਚਿਆਂ ਦੇ ਟੋਟੇ ਕਰਾ ਕੇ ਗਲੇ 'ਚ ਪਾ ਕੇ ਉਹਨਾਂ ਨੇ ਅਰਦਾਸ ਕੀਤੀ ਹੈ। ਚਾਰ ਪਹਿਰ ਦਿਨ ਤਾਂ ਅਸੀਂ ਸੁੱਖਾਂ ਦਾ ਬਤੀਤ ਹੋਇਆ, ਚਾਰ ਪਹਿਰ ਰੈਣ ਚੜੀ ਹੈ, ਸੁੱਖਾਂ ਦੇ ਬਤੀਤ ਕਰਨਾ। ਆਪ ਸਾਰਿਆਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਜਿਹਦੀ ਸੇਵਾ ਅਸੀਂ ਕਰ ਰਹੇ ਹਾਂ, ਤੁਸੀਂ ਉਨੀ ਸੇਵਾ ਕਰਦੇ ਪਏ ਹੋ। ਇਹ ਬਹੁਤ ਬਹੁਤ ਧੰਨਵਾਦ ਆਪ ਸਾਰਿਆਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਸਰ, ਲੰਗਾਹ ਸਾਹਿਬ ਜੀ, ਅੱਜ ਜਿਹੜਾ ਰਾਸ਼ਨ ਲੈ ਕੇ ਆਏ ਨੇ ਸੰਸਥਾ ਕੋਈ ਜੀ, ਉਸ ਬਾਰੇ।
ਅੱਜ ਜੋ ਹੜ੍ਹਾਂ ਦੀ ਮਾਰ ਵਿੱਚ ਪਾਕਿਸਤਾਨ ਦੇ ਬਾਰਡਰ ਦੇ ਨਾਲ ਗੁਰੂ ਨਾਨਕ ਪਾਤਸ਼ਾਹ ਜੀ ਦੇ ਛੋਹ ਪ੍ਰਾਪਤ ਪਵਿੱਤਰ ਧਰਤੀ ਡੇਰਾ ਬਾਬਾ ਨਾਨਕ ਵਿੱਚ ਜੋ ਸਾਡੇ ਭਰਾ ਇਸ ਆਫਤ ਦਾ ਮੁਕਾਬਲਾ ਕਰਨ ਲਈ, ਦੁੱਖ ਦੀ ਘੜੀ ਵਿੱਚ ਸਾਡੇ ਨਾਲ ਸ਼ਾਮਲ ਹੋਣ ਲਈ ਫਰੀਦਾਬਾਦ ਤੋਂ ਸਾਰੀਆਂ ਸੰਸਥਾਵਾਂ ਦੇ ਮੁਖੀ ਤੇ ਸਾਡੇ ਐਸਜੀਪੀਸੀ ਹਰਿਆਣਾ ਕਮੇਟੀ ਦੇ ਮੈਂਬਰ ਰਾਣਾ ਜੀ, ਇਹ ਵੱਡੀ ਪੱਧਰ ਤੇ ਸਾਡੇ ਕੋਲ ਖਾਣ ਵਾਲੀਆਂ ਵਸਤਾਂ, ਜਿਹੜੀਆਂ ਅੱਜ ਜ਼ਰੂਰੀ ਵਸਤਾਂ ਨੇ, ਜਿਹੜੀਆਂ ਘਰ ਵਿੱਚ ਵਰਤੀਆਂ ਜਾਣ ਵਾਲੀਆਂ ਨੇ, ਕੱਪੜਿਆਂ ਸਮੇਤ ਲੈ ਕੇ ਆਏ ਨੇ। ਮੈਂ ਇਹਨਾਂ ਦਾ ਆਪਣੇ ਡੇਰਾ ਬਾਬਾ ਨਾਨਕ ਦੀ ਸੰਗਤ ਵੱਲੋਂ, ਜ਼ਿਲ੍ਹਾ ਗੁਰਦਾਸਪੁਰ ਦੇ ਅਕਾਲੀ ਦਲ ਵੱਲੋਂ ਮੈਂ ਇਹਨਾਂ ਦਾ ਦਿਲ ਦੀਆਂ ਡੂੰਘਾਈਆਂ ਤੋਂ ਧੰਨਵਾਦ ਕਰਨਾ ਵਾਂ। ਔਰ ਮੈਂ ਇਹ ਸਮਝਦਾ ਵਾਂ, ਸਾਡੇ ਭਰਾਵਾਂ ਨੇ ਬਾਂਹ ਫੜੀ ਏ। ਜਿਹੜੀ ਪੰਜਾਬ ਦੀ ਸਰਕਾਰ ਹੈ, ਜਿਹਦੇ ਕੋਲ ਬਹੁਤ ਵੱਡੇ ਸਾਧਨ ਨੇ, ਸਭ ਤੋਂ ਪਹਿਲਾਂ ਲੋਕਾਂ ਦੀ ਕਚਹਿਰੀ ਵਿੱਚ, ਲੋਕਾਂ ਦੇ ਘਰਾਂ ਵਿੱਚ ਸਰਕਾਰ ਨੂੰ ਪਹੁੰਚਣਾ ਚਾਹੀਦਾ ਸੀ, ਪਰ ਉਹਨਾਂ ਦੀ ਬਜਾਏ ਇਹ ਜਿਹੜੇ ਸਾਡੇ ਭਰਾ ਨੇ ਇਹ ਪਹੁੰਚ ਰਹੇ ਨੇ। ਅੱਜ ਤੱਕ ਉਹਨਾਂ ਦੀ ਕੋਈ ਵੀ ਰਹਿਤ ਜਿਹੜੀ ਹੈ ਉਹ ਲੋਕਾਂ ਤੱਕ ਨਹੀਂ ਪਹੁੰਚ ਸਕੀ, ਜਦ ਕਿ ਸਭ ਤੋਂ ਪਹਿਲਾਂ ਖਾਣ ਲਈ, ਪਸ਼ੂਆਂ ਦੇ ਖਾਣ ਲਈ ਚਾਰਾ ਤੇ ਰਹਿਣ ਲਈ ਛੱਤ ਚਾਹੀਦੀ ਹੈ। ਬਹੁਤ ਸਾਰੇ ਲੋਕਾਂ ਦੇ ਘਰ ਵੀ ਡਿੱਗ ਪਏ ਨੇ, ਪਾਣੀ ਘਰਾਂ ਵਿੱਚ ਆਣ ਕੇ ਵੜ ਗਿਆ, ਦਾਣੇ ਭਿੱਜ ਗਏ ਨੇ, ਕੱਪੜੇ ਭਿੱਜ ਗਏ ਨੇ, ਔਰ ਸਰਕਾਰ ਨੇ ਕੋਈ ਉਪਰਾਲਾ ਨਹੀਂ ਕੀਤਾ। ਜੇ ਪੰਜਾਬ ਦੀ ਗੌਰਮੈਂਟ ਨੇ ਕੋਈ ਉਪਰਾਲਾ ਨਹੀਂ ਕੀਤਾ ਤੇ ਦਿੱਲੀ ਦੀ ਗੌਰਮੈਂਟ ਨੇ ਵੀ ਕੋਈ ਉਪਰਾਲਾ ਨਹੀਂ ਕੀਤਾ, ਜਦ ਕਿ ਦੇਸ਼ ਦੇ ਬਾਦਸ਼ਾਹ ਦੇ ਕਿਸੇ ਵੀ ਹਿੱਸੇ ਦੇ ਵਿੱਚ ਕੋਈ ਆਫਤ ਆਉਂਦੀ ਏ ਤੇ ਉਹਨੂੰ ਸਾਰੇ ਕੰਮ ਛੱਡ ਕੇ ਉੱਥੇ ਪਹਿਲ ਦੇ ਆਧਾਰ ਤੇ ਆਉਣਾ ਚਾਹੀਦਾ। ਅੱਜ ਪੰਦਰਾਂ ਚੌਦਾਂ ਦਿਨ ਦੇ ਬਾਅਦ ਦੇਸ਼ ਦਾ ਪ੍ਰਧਾਨ ਮੰਤਰੀ ਜੀ ਆਏ ਨੇ ਤੇ ਸਾਨੂੰ ਸਿਰਫ ਸੋਲਾਂ ਸੌ ਕਰੋੜ ਰੁਪਈਆ ਦੇ ਕੇ ਗਏ ਨੇ, ਜਦ ਕਿ ਮੈਂ ਸਮਝਣਾ ਕਿ ਅੱਜ ਤਹਿਸ ਨਹਿਸ ਹੋ ਗਿਆ, ਕੋਈ ਫਸਲ ਨਹੀਂ ਬਚੀ ਔਰ ਲੋਕਾਂ ਨੇ ਬਹੁਤ ਵੱਡੇ ਖਰਚੇ ਕੀਤੇ ਹੋਏ ਨੇ। ਫਸਲ ਪੱਕੀ ਹੋਈ ਸੀ, ਲੋਕਾਂ ਦੀ ਆਸ ਬੱਝੀ ਹੋਈ ਸੀ ਵੀ ਫਸਲ ਵੱਢ ਕੇ ਤੇ ਦੇਣ ਦੇਣ ਵਾਲਿਆਂ ਦੇ ਪੈਸੇ ਜਿਹੜੇ ਨੇ ਉਹ ਦੇਵਾਂਗੇ, ਪਰ ਉਹਨਾਂ ਨੂੰ ਅੱਜ ਕੋਈ ਨਾ ਕਰਜ਼ਾ ਦੇਣ ਦੀ, ਨਾ ਲੋਕਾਂ ਦੀਆਂ ਦੇਣਦਾਰੀਆਂ ਦਾ ਕੋਈ ਉਹਨਾਂ ਦੀ ਜੇਬ ਵਿੱਚ ਪੈਸਾ ਵਾ, ਨਾ ਆਪਣੇ ਡੰਗਰ ਪਾਲਣ ਲਈ ਕੋਈ ਪੈਸਾ, ਨਾ ਆਪਣੇ ਬੱਚਿਆਂ ਲਈ ਕੋਈ ਕੱਪੜਾ ਵਾ। ਤੇ ਮੈਂ ਸਮਝਣਾ ਕਿ ਮੈਂ ਇਹਨਾਂ ਸੰਗਤਾਂ ਦਾ, ਇਹਨਾਂ ਸੰਸਥਾਵਾਂ ਦਾ, ਖਾਸ ਕਰਕੇ ਫਰੀਦਾਬਾਦ ਜੀ ਦਾ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਨਾ ਵਾਂ, ਜਿਹੜੇ ਕੱਲ੍ਹ ਤੋਂ ਆਏ ਹੋਏ ਨੇ, ਸਾਰੀ ਰਾਤ ਇਹ ਕਿੱਟਾਂ ਬਣਾਉਂਦੇ ਰਹੇ ਨੇ, ਹੁਣ ਇਹ ਫੀਲਡ ਵਿੱਚ ਚੱਲੇ ਨੇ। ਭਾਵੇਂ ਸਾਡੇ ਕੋਲ ਬਹੁਤ ਸਮਾਨ ਆਇਆ ਵਾ, ਖਾਣ ਪੀਣ ਦੀ ਸਮੱਗਰੀ, ਔਰ ਮੈਂ ਇਹ ਕਹਿਣਾ ਚਾਹੁੰਦਾ ਕਿ ਜਿਹੜੀ ਵੀ ਸੰਸਥਾ ਇਹਨਾਂ ਥਾਵਾਂ ਤੇ ਮਦਦ ਕਰ ਰਹੀ ਹੈ, ਉਹ ਸੰਸਥਾਵਾਂ ਦੇ ਰਾਹੀਂ ਆਉਣ, ਭਾਵੇਂ ਕਾਰ ਸੇਵਾ ਵਾਲੇ ਸੰਤ ਨੇ, ਭਾਵੇਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ ਜਾਂ ਕੋਈ ਹੋਰ ਸੰਸਥਾ ਵਾ ਜਿਹੜੀ ਸਮਾਜ ਸੇਵੀ ਸੰਸਥਾਵਾਂ ਨੇ। ਕੋਈ ਟਰਾਲੀ ਮਿੱਟੀ ਦੀ ਭਰ ਲੈਂਦਾ, ਸਕੈਨਰ ਲਾ ਲੈਂਦਾ ਵਾ, ਕੋਈ ਕਿਸੇ ਤਰ੍ਹਾਂ ਦੇ ਸਕੈਨਰ ਲਾ ਲੈਂਦਾ ਵਾ, ਉਹਦੇ ਲਾਗੇ ਖਲੋ ਕੇ, ਸਾਨੂੰ ਪਤਾ ਵੀ ਨਹੀਂ ਉਹ ਕਿੱਥੋਂ ਆਏ ਨੇ, ਕੌਣ ਲੋਕ ਨੇ, ਉਹਦੇ ਲਾਗੇ ਖਲੋ ਕੇ ਕਹਿੰਦਾ ਇਸ ਸਕੈਨਰ ਵਿੱਚ ਪੈਸੇ ਪਾਓ। ਮੈਂ ਇਹ ਸਮਝਦਾ ਜਿਹੜੀ ਆਪਾ ਧਾਪੀ ਪਈ ਹੈ, ਸਾਡੇ ਇਲਾਕੇ ਦੀ ਬਹੁਤ ਵੱਡੀ ਬੇਇੱਜ਼ਤੀ ਹੈ। ਅਸੀਂ ਇਹ ਬੇਇੱਜ਼ਤੀ ਮਹਿਸੂਸ ਕਰਨੇ ਆ। ਕਈਆਂ ਭਰਾਵਾਂ ਨਾਲ ਉਹਨਾਂ ਲੋਕਾਂ ਨੇ ਜ਼ਿਆਦਤੀਆਂ ਕੀਤੀਆਂ ਜਿਹੜੇ ਸਾਡੇ ਇੱਥੋਂ ਦੇ ਰਹਿਣ ਵਾਲੇ ਨਹੀਂ, ਟਰਾਲੀਆਂ ਲੁੱਟ ਲੈਂਦੇ ਨੇ, ਟਰਾਲੀਆਂ ਨੂੰ ਚੰਬੜ ਜਾਂਦੇ ਨੇ, ਪਤਾ ਨਹੀਂ ਕਿੱਧਰ ਕਿੱਧਰ ਲਈ ਫਿਰਦੇ ਨੇ। ਔਰ ਮੈਂ ਸਮਝਣਾ ਉਹਨਾਂ ਕੋਲੋਂ ਸੁਚੇਤ ਰਹਿਣਾ ਚਾਹੀਦਾ। ਜਿੱਥੇ ਸਹੀ ਆਪਣੇ ਚੀਜ਼ ਦੀ ਲੋੜ ਆ, ਉੱਥੇ ਉਹ ਲੋੜ ਉਹਨਾਂ ਦੀ ਪੂਰੀ ਕਰਨੀ ਚਾਹੀਦੀ ਹੈ। ਮੈਂ ਇਹ ਸੰਸਥਾਵਾਂ ਨੂੰ ਸਾਰੀਆਂ ਨੂੰ ਬੇਨਤੀ ਕਰਨਾ ਕਿ ਆਓ ਬੜੀ ਸੰਜੀਦਗੀ ਨਾਲ, ਲੁਟੇਰਿਆਂ ਦੇ ਤਰੇਟੇ ਨਾ ਚੜੋ। ਜਿਹੜਾ ਇਹ ਨੁਕਸਾਨ ਹੋ ਗਿਆ, ਇਹ ਰੱਬ ਨੇ ਪੂਰਤੀ ਕਰਨੀ ਹੈ, ਪਰ ਤੁਸੀਂ ਸਾਰੇ ਜ਼ਖਮਾਂ ਤੇ ਮਲਮ ਲਾਉਣ ਆਉਂਦੇ ਹੋ। ਮੈਂ ਤੁਹਾਡਾ ਧੰਨਵਾਦ ਕਰਨਾ ਵਾਂ ਆਪਣੀ ਪਾਰਟੀ ਵੱਲੋਂ, ਆਪਣੀ ਜਥੇਬੰਦੀ ਵੱਲੋਂ, ਡੇਰੇ ਦੀਆਂ ਸੰਗਤਾਂ ਵੱਲੋਂ, ਜ਼ਿਲ੍ਹੇ ਗੁਰਦਾਸਪੁਰ ਦੀਆਂ ਸੰਗਤਾਂ ਵੱਲੋਂ। ਰਾਣਾ ਜੀ, ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਜੀ ਜਿਹੜਾ ਸਮਾਨ ਲੈ ਕੇ ਆਏ ਜੇ ਹੜ੍ਹ ਪੀੜਤ ਡੇਰਾ ਬਾਬਾ ਨਾਨਕ ਦਾ, ਕਿੱਥੋਂ ਆਏ ਤੁਸੀਂ ਸਰ ਜੀ ਤੇ ਆਪਣਾ ਨਾਮ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਅਨਿਲ ਅਰੋੜਾ ਤੇ ਸਾਡੇ ਨਾਲ ਸਤਨਾਮ ਸਿੰਘ ਬੱਗਾ ਜੀ ਤੇ ਸੈਕਟਰ ਸੱਤ ਗੁਰਦੁਆਰਾ ਫਰੀਦਾਬਾਦ ਦੇ ਵੱਖ-ਵੱਖ ਗੁਰਦੁਆਰਿਆਂ ਦੀ ਟੀਮ ਤੇ let's foundation sector ਸੋਲਾਂ ਫਰੀਦਾਬਾਦ ਦੀ ਤਰਫੋਂ ਅਸੀਂ ਇਸ ਗੁਰਦੁਆਰਾ ਸਾਹਿਬ ਵਿੱਚ ਆਏ ਹਾਂ। ਜਿਸ ਤਰ੍ਹਾਂ ਸਾਨੂੰ ਪਤਾ ਲੱਗਿਆ ਕਿ ਪੰਜਾਬ ਵਿੱਚ ਬਹੁਤ ਬਹੁਤ ਤਰਾਸਦੀ ਹੋਈ ਹੈ, ਹੜ੍ਹ ਆਇਆ, ਤੇ ਅਸੀਂ ਆਪਣੀ ਇੱਕ ਫਾਊਂਡੇਸ਼ਨ ਦੇ ਅੰਡਰ ਵਰਿੰਦਰ ਰਾਣਾ ਜੀ, ਮਨਜੀਤ ਸਿੰਘ ਚਾਵਲਾ ਜੀ, ਇਹਨਾਂ ਦੇ ਅੰਡਰ ਅਸੀਂ ਇਹ ਸਾਰੀ ਰਸਦ ਵਗੈਰਾ, ਰਸਦਾਂ ਤੇ ਬਹੁਤ ਆਈਆਂ, ਲੇਕਿਨ ਰਸਦ ਜਦ ਹੜ੍ਹ ਆਇਆ ਤੇ ਰਸਦ ਬਹੁਤ ਇਕੱਠੀ ਹੋ ਗਈ ਤੇ ਅਸੀਂ ਕਿਹਾ ਹੁਣ ਜਾਣਾ ਬਣਦਾ ਹੈ ਸਾਨੂੰ, ਬਹੁਤ ਬਹੁਤ ਅਸੀਂ ਰੁਕ ਨਹੀਂ ਸੀ ਪਾ ਰਹੇ। ਤੇ ਕੱਲ੍ਹ ਗੱਲ ਕੀਤੀ, ਅਸੀਂ ਕਿਹਾ ਕਿੱਥੇ ਜਾਣਾ ਸੀ? ਗੁਰਦੁਆਰਾ ਡੇਰਾ ਸਾਹਿਬ ਜਾਣਾ ਹੈ। ਤੇ ਅਸੀਂ ਦੋ ਟਰੱਕ ਭਰ ਕੇ ਇਹ ਰਸਦ ਲੈ ਕੇ ਆਏ ਤੇ ਰਾਤ ਭਰ ਅਸੀਂ ਪੈਕਿੰਗ ਕੀਤੀਆਂ, ਸਾਰੀ ਕੀਤੀਆਂ। ਆਪ ਜੀ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਦੀ ਰਸਦ ਅਸੀਂ ਪੂਰੀ ਕਿਚਨ ਦੀ ਹਰ ਆਈਟਮਸ ਜੋ ਵੀ ਹੈ ਉਹ ਲੈ ਕਰ ਆਏ ਹੋਏ ਹਾਂ। ਤੇ ਜਿਸ ਤਰ੍ਹਾਂ ਵੀ ਹੁਣ ਜਾਵਾਂਗੇ, ਦੇਖਾਂਗੇ ਕੀ ਕੁਛ ਹੈਗੀ ਸਿਚੁਏਸ਼ਨ, ਉਹਦੇ ਬਾਅਦ ਫਿਰ ਅਸੀਂ ਉਸ ਤਰ੍ਹਾਂ ਦੀ ਪਲੈਨਿੰਗ ਕਰਾਂਗੇ। ਬੱਚਿਆਂ ਦੀ ਐਜੂਕੇਸ਼ਨ ਦੀ ਬੁੱਕਸ ਵਗੈਰਾ ਅਸੀਂ ਡਾਇਰੈਕਟ ਸਕੂਲ ਵਿੱਚ ਵੀ ਦੇ ਸਕਦੇ ਹਾਂ ਜਾਂ ਆਪਣੇ ਜਥੇਬੰਦੀਆਂ ਨੂੰ ਰਿਕੁਐਸਟ ਵੀ ਕੀਤੀ ਹੈ ਕਿ ਉਹ ਲਿਸਟ ਦੇ ਦੇਣ, ਤਾਂ ਅਸੀਂ ਉਸੇ ਤਰ੍ਹਾਂ ਦੀ ਉਹਨਾਂ ਦੀ ਬੁੱਕਸ ਦੇ ਨਾਲ, ਸਾਰੀ ਚੀਜ਼ਾਂ ਦੇ ਨਾਲ ਹੈਲਪ ਕਰਾਂਗੇ। ਤੇ ਇੱਕ ਇਹ ਜਿਹੜਾ ਰਾਜ ਹੈ, ਜਿਸ ਤਰ੍ਹਾਂ ਸਰਕਾਰਾਂ ਨੇ ਕੀਤਾ, ਉਹ ਵੀ ਤੁਸੀਂ ਦੇਖਿਆ, ਇੱਕ ਇਹ ਖਾਲਸਾ ਰਾਜ ਹੈ। ਖਾਲਸਾ ਰਾਜ ਕਿਹੋ ਜਿਹਾ? ਮਹਾਰਾਜਾ ਰਣਜੀਤ ਸਿੰਘ ਜੀ ਦਾ। ਅੱਜ ਵਿਦੇਸ਼ ਦੀ ਸਰਕਾਰਾਂ ਵੀ ਇਸ ਚੀਜ਼ ਨੂੰ ਮੰਨਦੀਆਂ ਨੇ ਕਿ ਰਾਜ ਸੀਗਾ ਤੇ ਮਹਾਰਾਜਾ ਰਣਜੀਤ ਸਿੰਘ ਦਾ ਸੀ, ਤੇ ਉਹੀ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਮਹਾਰਾਜਾ ਰਣਜੀਤ ਸਿੰਘ ਜੀ ਦਾ ਨਗਾਰਾ ਜੋ ਵੱਜਦਾ ਸੀ, ਉਹੀ ਨਗਾਰੇ ਦੀ ਜੈਕਾਰ ਅਸੀਂ ਗੁੰਜਾਵਾਂਗੇ। ਬੋਲੇ ਸੋ ਨਿਹਾਲ।
ਦੋ ਗੱਲ ਮੈਂ ਕਹਿਣਾ ਚਾਹਾਂਗਾ ਜੀ, ਦੋ ਗੱਲ ਮੈਂ ਕਹਿਣਾ ਚਾਹਾਂਗਾ।
ਤੁਹਾਨੂੰ ਪਤਾ ਵਾ
ਪੰਜਾਬ ਦੇ ਸਿੰਗਰ, ਬਾਲੀਵੁੱਡ ਦੇ ਜਿੰਨੇ ਵੀ ਕਲਾਕਾਰਾਂ ਨੇ ਇੱਥੇ ਹੈਲਪ ਕੀਤੀ ਹੈ, ਮੈਂ ਉਹਨਾਂ ਦਾ ਇੰਨਾ ਸ਼ੁਕਰਗੁਜ਼ਾਰ ਹਾਂ ਕਿ ਉਹਨਾਂ ਨੇ ਹੈਲਪ ਤੇ ਕੀਤੀ ਹੈ ਇਹ ਪਿੰਡਾਂ ਨੂੰ ਚੱਕਣ ਵਿੱਚ, ਲੇਕਿਨ ਸਰਕਾਰਾਂ ਦੇ ਮੂੰਹ ਤੇ ਥੱਪੜ ਜੋ ਮਾਰਿਆ ਨਾ, ਮੈਂ ਉਹਨਾਂ ਦਾ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਇੱਥੇ ਤੁਹਾਡੇ ਨਾਲ ਖੜ੍ਹੇ ਹਾਂ ਗੁਰਦੁਆਰਾ ਦਰਬਾਰ ਸਾਹਿਬ ਡੇਰਾ ਬਾਬਾ ਨਾਨਕ ਜੀ ਫਰੀਦਾਬਾਦ ਤੋਂ ਸਾਡੇ ਵੀਰ ਨਾਲ ਰਾਣਾ ਜੀ ਦੀ ਅਗਵਾਈ 'ਚ ਆਏ ਨੇ। ਧੰਨਵਾਦ ਕਰਦੇ ਹਾਂ ਉਹਨਾਂ ਦਾ, ਫਰੀਦਾਬਾਦ ਦੀਆਂ ਸਾਰੀਆਂ ਸੰਗਤਾਂ ਦਾ। ਤਕਰੀਬਨ ਕੋਈ ਐਸਾ ਇਲਾਕੇ ਦਾ ਗੁਰਦੁਆਰਾ ਨਹੀਂ ਰਿਹਾ ਜਿਨ੍ਹਾਂ ਨੇ ਇਹਦੇ ਵਿੱਚ ਕੰਟਰੀਬਿਊਸ਼ਨ ਨਾ ਕੀਤਾ ਹੋਵੇ। ਉਹਨਾਂ ਸਾਰੇ ਵੀਰਾਂ ਦਾ, ਭੈਣਾਂ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਇੱਥੇ ਜੋ ਹੈ ਸਮੱਗਰੀ, ਕੱਪੜੇ, ਰਾਸ਼ਨ, ਜੋ ਵੀ ਲੋੜ ਦੀ ਚੀਜ਼ਾਂ ਹੈ ਉਹ ਇਹਨਾਂ ਨੇ ਇੱਥੇ ਭੇਜੀਆਂ। ਤੇ ਆਪ ਜੀ ਨੂੰ ਮੈਂ ਬੇਨਤੀ ਕਰਾਂਗਾ, ਇਹ ਲੋੜ ਦੀਆਂ ਚੀਜ਼ਾਂ ਆਈਆਂ, ਆਪ ਆਪਣੇ ਚੈਨਲ ਰਾਹੀਂ ਇਹ ਸਾਰੀ ਸੰਗਤਾਂ ਨੂੰ, ਆਪਣੇ ਸ਼ਹਿਰ ਵਾਸੀਆਂ ਨੂੰ ਦੱਸੋ, ਇਹ ਲੋੜ ਦੀਆਂ ਚੀਜ਼ਾਂ ਲੋੜਵੰਦ ਤੱਕ ਪਹੁੰਚਣ। ਇੰਝ ਨਾ ਹੋਵੇ ਕਿ ਕੋਈ ਜ਼ਿਆਦਾ ਭਰ ਭਰ ਕੇ ਕਰ ਲੈਂਦਾ ਹੋਵੇ ਤੇ ਕੋਈ ਵਿਚਾਰਾ ਸਾਡਾ ਵੀਰ ਰਹਿ ਜਾਂਦਾ ਹੋਵੇ। ਤੇ ਲੋੜਵੰਦ ਤੱਕ ਇਹ ਚੀਜ਼ ਤੁਹਾਡੇ ਚੈਨਲ ਰਾਹੀਂ ਜ਼ਰੂਰ ਪਹੁੰਚਣੀ ਚਾਹੀਦੀ ਹੈ। ਮੈਂ ਇੱਕ ਵਾਰੀ ਫਿਰ ਆਪਣੇ ਸਾਰੇ ਵੀਰਾਂ ਦਾ ਜੋ ਨਾਲ ਆਏ ਸੇਵਾ ਕਰ ਰਹੇ ਨੇ, ਅਠਾਰਾਂ ਵੀਹ ਬੰਦੇ ਸਾਡੇ, ਔਰ ਫਰੀਦਾਬਾਦ ਦੀਆਂ ਸਮੂਹ ਸੰਗਤਾਂ ਆਪਣੇ ਵੱਲੋਂ, ਆਪਣੇ ਗੁਰਦੁਆਰਾ ਸਾਹਿਬ ਦੀ ਕਮੇਟੀ ਵੱਲੋਂ ਉਹਨਾਂ ਸਾਰਿਆਂ ਦਾ ਇੱਕ ਵਾਰੀ ਫਿਰ ਧੰਨਵਾਦ ਕਰਦਾ ਕਿ ਜੋ ਜੋ ਉਹਨਾਂ ਨੇ ਇੱਥੇ ਸੇਵਾ ਲਾਈ ਹੈ। ਦਸ ਪੰਦਰਾਂ ਦਿਨ ਠਹਿਰ ਕੇ ਦੁਬਾਰਾ ਆਵਾਂਗੇ ਤੇ ਫਿਰ ਅਸੀਂ ਦੇਖਾਂਗੇ ਕਿ ਕੀ ਚਾਹੀਦਾ, ਅਸੀਂ ਉਹ ਫਿਰ ਉਸ ਤਰੀਕੇ ਦੀ ਸੇਵਾ ਜੋ ਸਾਡੇ ਕੋਲੋਂ ਵਾਹਿਗੁਰੂ ਸਾਹਿਬ ਲੈਣਗੇ ਉਹ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੋਇਆ ਵੀ ਸਾਡੇ ਜਥੇਦਾਰ ਸਾਹਿਬ ਆ ਗਏ ਨੇ।
ਬੁਲਾ ਲਓ, ਬੁਲਾ ਲਓ, ਬੁਲਾ ਲਓ, ਬੁਲਾ ਲਓ।